ਰਾਜਵੀਰ ਜਵੰਦਾ ਦਾ ਕੇਸ ਇਸ ਵੇਲੇ ਸੁਰਖੀਆਂ ਬਟੋਰ ਰਿਹਾ, ਪਰ ਉਹਦੇ ਪਿੱਛੇ ਕਾਰਨ ਕੀ ਹੈ, ਰਾਜਵੀਰ ਜਵੰਦਾ ਦੇ ਨਾਲ ਕੀ ਕੁਝ ਹੋਇਆ, ਕਿਉਂ ਹੋਇਆ, ਵਿਚਾਰਨਾ ਜ਼ਰੂਰੀ ਹੈ। ਖਾਸ ਤੌਰ ਦੇ ਉੱਤੇ ਹੁਣ ਦੀ ਸਿਚੁਏਸ਼ਨ ਕੀ ਹੈ, ਕਿਉਂਕਿ ਹੁਣ ਤੱਕ ਕ੍ਰਿਟੀਕਲ ਦੱਸੀ ਜਾ ਰਹੀ ਸੀ ਸਿਚੁਏਸ਼ਨ ਰਾਜਵੀਰ ਜਵੰਦਾ ਦੀ। ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਅੰਦਰਲੀਆਂ ਕੁਝ ਗੱਲਾਂ ਔਰ ਖਾਸ ਤੌਰ ਦੇ ਉੱਤੇ ਮੂਲ ਕਾਰਨ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਜਿਸ ਨੂੰ ਸ਼ਾਇਦ ਇਸ ਕੇਸ ਤੋਂ ਬਾਅਦ ਵੀ ਨਜ਼ਰਅੰਦਾਜ਼ ਕਰ ਦਿੱਤਾ ਜਾਵੇਗਾ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਪੰਜਾਬ ਇੰਡਸਟਰੀ ਦਾ ਇੱਕ ਨੌਜਵਾਨ ਗਾਇਕ, ਅਜੇ ਬਹੁਤ ਯੰਗ ਮੁੰਡਾ ਹੈ ਔਰ ਉਹ ਇਸ ਘਟਨਾ ਦੇ ਨਾਲ ਗ੍ਰਸਤ ਹੋ ਗਿਆ। ਇੰਨਾ ਵੱਡਾ ਹਾਦਸਾ ਵਾਪਰ ਗਿਆ ਹਿਮਾਚਲ ਪ੍ਰਦੇਸ਼ ਦੇ ਵਿੱਚ। ਪਹਿਲਾਂ ਆਪਾਂ ਇਸ ਗੱਲ ਤੋਂ ਸ਼ੁਰੂ ਕਰਦੇ ਹਾਂ ਕਿ ਹੁਣ ਦੀ ਸਿਚੁਏਸ਼ਨ ਕੀ ਹੈ, ਡਾਕਟਰਸ ਕੀ ਕਹਿ ਰਹੇ ਆ ਔਰ ਕੀ ਕੁਝ ਚੱਲਦਾ ਪਿਆ।
ਦੇਖੋ, ਜੋ ਇੱਕ ਘਟਨਾ ਘਟੀ ਹੈ ਬਹੁਤ ਮੰਦਭਾਗੀ ਹੈ ਔਰ ਪੰਜਾਬ ਦੀ ਖਾਸ ਕਰਕੇ ਮਿਊਜ਼ਿਕ ਇੰਡਸਟਰੀ ਲਈ ਬਹੁਤ ਵੱਡਾ ਝਟਕਾ ਹੈ, ਕਿਉਂਕਿ ਇੱਕ ਨੌਜਵਾਨ ਜੋਸ਼ੀਲਾ ਪੰਜਾਬੀ ਗਾਇਕੀ ਨੂੰ, ਜਿਹੜੀ ਉਹ ਲੱਚਰ ਗਾਇਕੀ ਤਾਂ ਕਹਿੰਦਾ ਹੀ ਨਹੀਂ ਸੀ, ਉਹ ਤਾਂ ਵਧੀਆ ਗਾਇਕੀ ਜਿਹੜੀ ਪੰਜਾਬ ਦੀ ਵਿਰਾਸਤ ਹੈ, ਠੀਕ ਹੈ ਨਾ, ਜਿਹਨੂੰ ਅਸੀਂ ਵਿਰਾਸਤ ਕਹਿੰਦੇ ਹਾਂ, ਸਾਡੀ ਆਪਣੀ ਪੰਜਾਬੀ ਵਿਰਾਸਤ, ਉਹਨੂੰ ਅੱਗੇ ਲੈ ਕੇ ਜਾ ਰਿਹਾ ਸੀ। ਔਰ ਇੱਕ ਬਹੁਤ ਦੁੱਖ ਲੱਗਿਆ, ਹਜੇ ਉਹ ਬਿਸਤਰ ਤੇ ਹੈ। ਜੋ ਮੈਨੂੰ ਪਤਾ ਲੱਗਿਆ ਕਿ ਐਕਸੀਡੈਂਟ ਦੇ ਨਾਲ ਉਹਦੇ ਜਿਹੜੀ ਬ੍ਰੇਨ ਹੈ ਉਹਨੂੰ ਥੋੜਾ ਨੁਕਸਾਨ ਪਹੁੰਚਿਆ। ਹੈਡ ਇੰਜਰੀਜ਼ ਜਦੋਂ ਹੁੰਦੀਆਂ ਤੇ ਬ੍ਰੇਨ ਨੂੰ ਆਕਸੀਜਨ ਜਿਹੜੀ ਆ ਉਹ ਘਟ ਜਾਂਦੀ ਹੈ, ਤੇ ਜਦੋਂ ਆਕਸੀਜਨ ਘਟਦੀ ਹੈ ਤੇ ਬ੍ਰੇਨ ਜਿਹੜਾ ਓਨਾ ਕੰਮ ਨਹੀਂ ਕਰਦਾ ਤੇ ਉੱਥੇ ਬ੍ਰੇਨ ਕੋਮਾ 'ਚ ਚਲਾ ਜਾਂਦਾ ਜਾਂ Brain Dead ਹੋ ਜਾਂਦਾ। ਤੇ ਜੇ ਇੰਟਰਨਲ ਬਲੀਡਿੰਗ ਹੋਵੇ, ਜਿਹਨੂੰ ਅਸੀਂ ਹੈਮਰੇਜ ਕਹਿੰਦੇ ਆ, ਬ੍ਰੇਨ ਹੈਮਰੇਜ ਵੀ ਕਹਿੰਦੇ ਆ, ਉਹ ਫਿਰ ਬਹੁਤ ਔਖਾ ਹੁੰਦਾ, ਉਹਨਾਂ 'ਚ ਸਰਜਰੀ ਕਰਨੀ ਪੈਂਦੀ ਹੈ, ਕਲੌਟਸ ਕੱਢਣੇ ਪੈਂਦੇ ਆ, ਜਾਂ ਜੇ ਬਹੁਤ ਮਾਈਨਰ ਕਲੌਟਸ ਹੋਣ ਫਿਰ ਜਿਹੜੀਆਂ ਮੈਡੀਕਲ ਸਾਇੰਸਿਸ ਆ ਉਹਦੇ ਵਿੱਚ ਉਹਨੂੰ ਐਂਟੀਕੋਗੂਲੈਂਟ ਦਵਾਈਆਂ ਦੇ ਨਾਲ ਜਿਹੜਾ ਵਾ ਜਿਹੜੇ ਕਲੌਟ ਬਣੇ ਹੁੰਦੇ ਉਹਨਾਂ ਨੂੰ ਡਿਸੋਲਵ ਕਰ ਲੈਂਦੇ ਆ ਤੇ ਠੀਕ ਹੋ ਜਾਂਦਾ ਜੇ ਮਾਈਨਰ ਹੋਣ। ਲੇਕਿਨ ਜੇ ਮੇਜਰ ਹੈ ਫਿਰ ਸਰਜਰੀ ਹੀ ਕਰਨੀ ਪੈਂਦੀ ਹੈ। ਲੇਕਿਨ ਹਜੇ ਜੋ ਇਨਪੁਟ ਮਿਲਿਆ ਕਿ ਬ੍ਰੇਨ ਨੂੰ ਆਕਸੀਜਨ ਘੱਟ ਜਾ ਰਹੀ ਹੈ, ਹਜੇ ਇੰਟਰਨਲ ਬਲੀਡਿੰਗ ਜਿਹੜੀ ਆ ਉਹ ਨਹੀਂ ਹੋਈ, ਜਿਹਦੇ ਕਰਕੇ ਲੱਗਦਾ ਕਿ ਉਮੀਦ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੇਗਾ ਔਰ ਜਵੰਦਾ ਵੀਰ ਜਿਹੜਾ ਵਾਪਸ ਪੰਜਾਬ ਦੀਆਂ ਸਟੇਜਾਂ ਤੇ ਤੁਹਾਨੂੰ ਨੱਚਦਾ ਗਾਉਂਦਾ ਨਜ਼ਰ ਆਏਗਾ। ਸਾਡੀ ਤਾਂ ਇਹੀ ਦੇਖੋ ਅਰਦਾਸ ਹੈ ਸਾਰੇ ਸਮੂਹ ਪੰਜਾਬੀਆਂ ਦੀ, ਭਾਵੇਂ ਉਹ ਕੈਨੇਡਾ 'ਚ ਬੈਠੇ ਨੇ, ਅਮਰੀਕਾ 'ਚ ਬੈਠੇ ਨੇ, ਇੰਗਲੈਂਡ 'ਚ ਬੈਠੇ ਨੇ, ਉਹ ਰਾਜਵੀਰ ਵੀਰ ਲਈ ਜਿਹੜੀਆਂ ਬਹੁਤ ਦੁਆਵਾਂ ਕਰ ਰਹੇ ਨੇ ਔਰ ਇਹ ਸ਼ਾਇਦ ਵਾਹਿਗੁਰੂ ਮਿਹਰ ਕਰੇਗਾ। ਸਾਨੂੰ ਉਮੀਦ ਵੀ ਹੈ ਕਿਉਂਕਿ ਉਹ ਸੱਚੇ ਪਾਤਸ਼ਾਹ ਨੇ ਕਦੀ ਗੱਲ ਤਾਂ ਮੋੜੀ ਨਹੀਂ ਜਦੋਂ ਸੱਚੇ ਮਨ ਨਾਲ ਦੁਆਵਾਂ ਹੁੰਦੀਆਂ। ਹੁਣ ਜਿਹੜਾ ਤੁਹਾਡਾ ਮੂਲ ਸਵਾਲ ਹੈਗਾ ਵੀ ਇਹ ਘਟਨਾਵਾਂ ਕਿਉਂ ਹੁੰਦੀਆਂ, ਬੇਸਿਕਲੀ ਇਹ ਸਾਰੀਆਂ ਘਟਨਾਵਾਂ ਦੀ ਜ਼ਿੰਮੇਦਾਰ ਸਰਕਾਰਾਂ ਹੁੰਦੀਆਂ, ਹਕੂਮਤਾਂ ਹੁੰਦੀਆਂ। ਅਸੀਂ ਰੋਡ ਟੈਕਸ ਪੇ ਕਰਦੇ ਹਾਂ, ਅਸੀਂ ਗੱਡੀ ਲੈਂਦੇ ਹਾਂ, ਰੋਡ ਟੈਕਸ ਸਾਡੇ ਕੋਲ ਠੋਕ ਕੇ ਲਿੱਤੇ ਜਾਂਦੇ ਆ, ਟੋਲ ਟੈਕਸ ਸਾਡੇ ਕੋਲ ਠੋਕ ਕੇ ਲਿੱਤੇ ਜਾਂਦੇ ਆ। ਫਿਰ ਵੀ ਜਿਹੜੇ ਆ ਸੜਕਾਂ ਦੇ ਉੱਤੇ ਨਾ ਤਾਂ ਟ੍ਰੈਫਿਕ ਦੇ ਪੂਰੇ ਨਿਯਮਾਂ ਨੂੰ ਜਿਹੜਾ ਤਿਆਰ ਕੀਤਾ ਜਾਂਦਾ। ਅੱਜ ਤੁਸੀਂ ਚੱਲ ਜਾਓ, ਮੰਨ ਲਓ ਨੈਸ਼ਨਲ ਹਾਈਵੇ ਹੀ ਆਪਾਂ ਇੱਕ ਐਕਸਪ੍ਰੈਸ ਹਾਈਵੇ ਜਾਂ ਨੈਸ਼ਨਲ ਹਾਈਵੇ ਲੈ ਲੈਂਦੇ ਹਾਂ, ਜਿਹੜਾ ਕਾਨੂੰਨ ਕਹਿੰਦਾ ਵੀ ਨੈਸ਼ਨਲ ਹਾਈਵੇ ਜਿਹੜਾ ਕੋਈ ਤਿਆਰ ਕਰ ਰਿਹਾ ਜਾਂ ਕੋਈ ਪੁਲ ਤਿਆਰ ਕਰ ਰਿਹਾ, ਜਿਹੜੀਆਂ ਉਹਦੀਆਂ ਸਬ ਲੇਨ ਹੈ, ਉਹ ਉਹਨੇ ਏ ਕਲਾਸ ਬਣਾ ਕੇ ਦੇਣੀ ਆ, ਠੀਕ ਹੈ ਨਾ? ਸਲਿੱਪ ਰੋਡਸ ਜਿਹਨੂੰ ਅਸੀਂ ਕਹਿੰਦੇ ਆ। ਮੈਨੂੰ ਦੱਸੋ ਕਿਹੜੀ ਸਲਿੱਪ ਰੋਡ ਸਹੀ ਬਣੀ ਹੋਈ ਹੈ? ਕਿਹੜੀ ਸਲਿੱਪ ਰੋਡ? ਤੁਸੀਂ ਇੱਥੋਂ ਸਿਰਫ ਜਲੰਧਰ ਤੋਂ ਤੁਸੀਂ ਲੁਧਿਆਣਾ, ਸਾਹਨੇਵਾਲ ਤੱਕ ਇੱਧਰਲੇ ਪਾਸੇ ਚੱਲ ਜਾਓ ਜਾਂ ਅੱਗੇ ਸਰਹੰਦ ਤੱਕ ਚੱਲ ਜਾਓ, ਤੁਸੀਂ ਸਲਿੱਪ ਰੋਡ ਦੱਸ ਦਿਓ ਕਿਹੜੀ ਸਹੀ ਬਣੀ ਹੋਈ। ਪਹਿਲੀ ਗੱਲ ਇਹ ਹੈ। ਦੂਜੀ ਜਿਹੜੀ ਗੱਲ ਹੈ ਕਿ ਅਵਾਰਾ ਪਸ਼ੂ, ਪੰਜਾਬ ਜਿਹੜਾ ਬੇਸਿਕਲੀ ਇਹਦਾ ਕਿੱਤਾ ਹੈਗਾ ਖੇਤੀ, ਸਾਡਾ ਕਿੱਤਾ ਹੈਗਾ ਦੁੱਧ, ਡੇਅਰੀ ਫਾਰਮਿੰਗ। ਅੱਛਾ, ਹੁਣ ਇੱਥੇ ਦੋ ਸਮੱਸਿਆਵਾਂ ਹੈਗੀਆਂ ਜਿਹੜੀਆਂ ਸਭ ਤੋਂ ਵੱਡੀਆਂ ਮੂਲ ਸਮੱਸਿਆਵਾਂ ਜਿਹੜੀਆਂ ਮੈਂ ਗੱਲ ਕਰਦਾ। ਮੂਲ ਸਮੱਸਿਆਵਾਂ ਇਹ ਹੈਗੀਆਂ ਕਿ ਇੱਥੇ ਡੇਅਰੀ ਫਾਰਮਿੰਗ ਵਾਲੇ ਜਦੋਂ ਦੁੱਧ, ਗਾਂ ਹੈਗੀ ਜਾਂ ਮੱਝ ਹੈਗੀ ਹੈ ਜਾਂ ਆਪਾਂ ਹੋਰ ਬੱਕਰੀ ਹੈ ਜਾਂ ਕੋਈ ਹੋਰ ਡੰਗਰ ਹੈ, ਜਦੋਂ ਇਹ ਦੁੱਧ ਦੱਧ ਦੁਧਾਰੂ ਖਤਮ ਹੋ ਜਾਂਦੇ ਆ, ਇਹ ਸੜਕਾਂ ਤੇ ਛੱਡ ਦਿੰਦੇ ਆ। ਬੇਸਿਕਲੀ ਪੰਜਾਬ ਤੇ ਜਾਂ ਕਿਸੇ ਵੀ ਸੂਬੇ ਦੇ ਵਿੱਚ ਜੇ ਕੋਈ ਇਹ ਪਸ਼ੂ ਧਨ ਨੂੰ ਕਿਤੇ ਲੈ ਕੇ ਜਾਣਾ ਤੇ ਰੌਲਾ ਪੈਂਦਾ ਟਰੱਕਾਂ ਦੇ ਵਿੱਚ ਕਿ ਇਹ ਸਮਗਲਿੰਗ ਹੋ ਰਹੀ ਹੈ, ਢਾਲੋ ਇਹਨਾਂ ਨੂੰ, ਕੁੱਟੋ, ਤੁਸੀਂ ਵੀਡੀਓ ਨਸ਼ਰ ਹੁੰਦੀ ਹੈ, ਹਨਾ। ਇੱਕ ਹਿੰਦੁਸਤਾਨ ਦੇ ਵਿੱਚ ਇਹ ਵੀ ਜਿਹੜੀ ਹੈ ਟ੍ਰੈਂਡ ਚੱਲਿਆ ਹੋਇਆ ਵੀ ਕਿਤੇ ਮੰਨ ਲਓ ਜੇ ਪਸ਼ੂ ਧਨ ਜਾ ਵੀ ਰਿਹਾ, ਉਹਨਾਂ ਨੇ ਬਾਅਦ ਚ ਦੇਖਣਾ ਵੀ ਇਹ ਪਸ਼ੂ ਧਨ ਜਿਹੜਾ ਹੈਗਾ ਇਹ ਕਿੱਦਾਂ ਕਿਉਂ ਲਿਜਾ ਰਿਹਾ। ਹੁਣ ਇਸ ਤੋਂ ਜਿਹੜੇ ਡੇਅਰੀ ਫਾਰਮਿੰਗ ਵਾਲੇ ਆ ਜਾਂ ਹੋਰ ਹੈਗੇ ਆ, ਜਿਵੇਂ ਉਹ ਦੇਖਦੇ ਨੇ ਕਿ ਇਹ ਪਸ਼ੂ ਜਿਹੜਾ ਹੁਣ ਦੁੱਧ ਦੇਣ ਲਾਇਕ ਨਹੀਂ ਰਿਹਾ, ਫਿਰ ਉਹ ਸੜਕਾਂ ਤੇ ਛੱਡ ਦਿੰਦੇ ਆ। ਉਹ ਕਹਿੰਦੇ ਇਹਦੇ ਨਾਲੋਂ ਬਿਹਤਰ ਹੈ ਕਿ ਅਸੀਂ ਕਿਸੇ ਕੋਲ ਦਾ 2000, 4000, 5000 ਲਵਾਂਗੇ, ਉਹ ਕਿਸੇ ਦਾ ਜਾ ਕੇ ਸਲਾਟਰ ਹਾਊਸ 'ਚ ਲੈ ਕੇ ਜਾਊਗਾ, ਕੋਈ ਚਮੜਾ ਵੇਚੇਗਾ, ਅਸੀਂ ਕੱਲ੍ਹ ਨੂੰ ਫਸ ਜਾਣਾ ਬੇਵਜ੍ਹਾ। ਉਹ ਸੜਕਾਂ ਤੇ ਛੱਡ ਦਿੰਦੇ ਆ। ਔਰ ਪੰਜਾਬ ਡੇਅਰੀ ਫਾਰਮਿੰਗ ਜਿਹੜਾ ਪੰਜਾਬ ਦਾ ਮੁੱਖ ਕਿੱਤਾ ਗਿਣਿਆ ਜਾਂਦਾ, ਉਹ ਸੜਕਾਂ ਦੇ ਉੱਤੇ ਪੰਜਾਬ 'ਚ ਵੀ, ਲਾਗੇ ਦੇ ਸੂਬਿਆਂ 'ਚ ਵੀ ਚਲਾ ਜਾਂਦਾ। ਅਸੀਂ ਕਿਹੜਾ ਨੋਇਡਾ ਵਾਂ, ਅਸੀਂ ਕਿਹੜਾ ਦਿੱਲੀ ਆ, ਜਿੱਥੇ ਮਤਲਬ ਜਿਹੜਾ ਵਾ ਸਾਡੇ ਇੱਥੇ ਸੌਫਟਵੇਅਰ ਦੀ ਇੰਡਸਟਰੀ ਹੈ ਜਾਂ ਮਾਈਕਰੋਸਾਫਟ ਹੈ ਜਾਂ ਗੂਗਲ ਹੈ। ਇੱਥੇ ਤਾਂ ਸਾਡਾ ਕਿੱਤਾ ਹੀ ਡੇਅਰੀ ਫਾਰਮਿੰਗ ਹੈ। ਔਰ ਇਹ ਸੜਕਾਂ ਦੇ ਉੱਤੇ ਜਿਹੜੇ ਪਸ਼ੂ ਜਿਹੜੇ ਨੇ ਇਹ ਆ ਜਾਂਦੇ ਨੇ। ਅੱਛਾ, ਹੁਣ ਹੁੰਦਾ ਕੀ ਹੈ, ਮੰਨ ਲਓ ਸਾਡੇ ਹਿੰਦੁਸਤਾਨ ਦੇ ਵਿੱਚ ਗਾਂ ਦੀ ਜਿਹੜੀ ਹੈ ਹਿੰਦੂ ਧਰਮ 'ਚ ਪੂਜਾ ਕੀਤੀ ਜਾਂਦੀ ਹੈ, ਲੇਕਿਨ ਕਈ ਜਗ੍ਹਾ ਗਊਸ਼ਾਲਾ ਬਣੀਆਂ ਹੋਈਆਂ ਜਿੱਥੇ ਤਾਂ ਹਿੰਦੂਵਾਦੀ ਜਿਹੜੇ ਲੀਡਰ ਨੇ ਗਊਸ਼ਾਲਾ 'ਚ ਲੈ ਜਾਣ, ਤੇ ਜੇ ਸੜਕਾਂ ਤੇ ਘੁੰਮਦੀਆਂ, ਤੁਸੀਂ ਨਿਕਲ ਜਾਓ, ਤੁਹਾਨੂੰ ਸੜਕਾਂ ਤੇ ਅਵਾਰਾ ਘੁੰਮਦੀਆਂ ਮਿਲਣੀਆਂ, ਉਹਨਾਂ ਨੂੰ ਤੁਹਾਨੂੰ ਜਿਹੜਾ ਲਿਫਾਫੇ ਖਾਂਦੇ ਆ, ਹੋਰ ਕੁਝ ਖਾਂਦੇ ਆ, ਇੱਧਰ ਉੱਧਰ ਮਿਲਣੀਆਂ, ਕੋਈ ਸੇਵਾ ਨਹੀਂ ਕਰਦਾ। ਅੱਛਾ, ਸਾਡੀ ਪੰਜਾਬ ਦੀ ਇਹ ਤਰਾਸਦੀ ਹੈਗੀ ਹੈ ਕਿ ਇੱਥੇ ਡਰ ਵੀ ਹੈ ਲੋਕਾਂ ਦੇ ਵਿੱਚ ਬਈ ਐਵੇਂ ਕੱਲ੍ਹ ਨੂੰ ਇਕੱਠੀਆਂ ਕਰਕੇ ਗਾਵਾਂ ਅਸੀਂ ਮੰਨ ਲਓ ਕਿਸੇ ਨੂੰ ਵੇਚਦੇ ਹਾਂ ਤੇ ਉਹ ਉਹਨੇ ਆਖਰਕਾਰ ਜਾ ਕੇ ਉਹਦਾ ਚਮੜਾ ਹੀ ਲਾਹਣਾ ਤੇ ਫਿਰ ਇਹ ਕਹਿੰਦੇ ਅਸੀਂ ਫਸ ਜਾਣਾ, ਸਾਡੇ ਬੇਵਜ੍ਹਾ ਛਿੱਤਰ ਪਰੋਲ ਹੋ ਜਾਣੀ ਆ, ਸਾਨੂੰ ਅੰਦਰ ਦੇਣਾ ਪੈਣਾ। ਸਾਡੀ ਇਹ ਤਰਾਸਦੀ ਹੈ। ਇਸੇ ਚੱਕਰ ਦੇ ਵਿੱਚ ਦੇਖੋ ਤੁਸੀਂ, ਅਸੀਂ ਕਿੱਡਾ ਕਿੱਡਾ ਪੰਜਾਬ ਨੇ ਆਪਣੇ ਜਿਹੜੀਆਂ ਹਸਤੀਆਂ ਨੂੰ ਗਵਾ ਲਿਆ। ਹਰਜੀਤ ਸਿੰਘ ਬਾਜਾਖਾਨਾ ਕਿੱਡਾ ਤਗੜਾ ਕਬੱਡੀ ਦਾ ਪਲੇਅਰ ਸੀ, ਐਕਸੀਡੈਂਟ 'ਚ ਚਲਾ ਗਿਆ। ਭਾਈ ਦੀਪ ਸਿੰਘ ਸਿੱਧੂ ਦੇਖੋ, ਠੀਕ ਹੈ ਨਾ, ਆਪਣੇ ਜਿਹੜਾ ਵਾ ਪੰਜਾਬ ਪਰਤ ਰਿਹਾ ਸੀ, ਉਹ ਸਾਨੂੰ ਛੱਡ ਗਿਆ ਬਾਈ ਦੀਪ ਸਿੰਘ ਸਿੱਧੂ, ਠੀਕ ਹੈ ਨਾ। ਪੰਜਾਬ ਦੀ ਸਿਤਾਰਾ ਸੀ, ਚਮਕਦਾ ਸਿਤਾਰਾ ਸੀ, ਅੱਜ ਨੌਜਵਾਨਾਂ ਦਾ ਆਈਕਨ ਸੀ, ਉਹ ਚਲਾ ਗਿਆ, ਸਾਨੂੰ ਛੱਡ ਗਿਆ। ਜਸਪਾਲ ਭੱਟੀ ਦੇਖ ਲਓ, ਉਹ ਵੀ ਅਵਾਰਾ ਪਸ਼ੂ ਦੇ ਕਰਕੇ ਹੀ, ਜਿਹੜਾ ਜਸਪਾਲ ਭੱਟੀ ਵਰਗੀ ਦੇਖੋ ਕਿੱਡਾ ਤਗੜਾ ਕਮੇਡੀਅਨ, ਵਿਸ਼ਵ ਪ੍ਰਸਿੱਧ ਕਮੇਡੀਅਨ, ਸ਼ਾਹਕੋਟ ਦੇ ਲਾਗੇ ਤੇ ਅਵਾਰਾ ਪਸ਼ੂ ਦੇ ਚੱਕਰ 'ਚ ਕਾਰ ਜਿਹੜੀ ਐਕਸੀਡੈਂਟ ਹੋ ਗਈ, ਉਹਦੀ ਡੈਥ ਹੋ ਗਈ। ਤੇ ਨਹੀਂ ਤਾਂ ਅਦਰਵਾਈਜ਼ ਉਹਦਾ ਕਿੰਨਾ ਪਿਆਰਾ ਕਲਾਕਾਰ ਸੀ ਪੰਜਾਬ ਦਾ। ਹੋਰਾਂ ਪਾਸੇ ਵੀ ਚੱਲ ਜੀਏ ਹੁਣ ਤੁਸੀਂ ਆਹ ਦੇਖੋ ਰਿਚੀ ਕੇਪੀ ਹੈ, ਮਤਲਬ ਰਾਤ ਦੇ ਟਾਈਮ ਅਗਰ ਆਪਾਂ 40 ਸਪੀਡ ਤੇ ਵੀ, ਮਹਿੰਦਰ ਸਿੰਘ ਕੇਪੀ ਜਿਹੜੇ ਲੋਕ ਸਭਾ ਦੇ ਮੈਂਬਰ ਨੇ, ਸਾਂਸਦ ਨੇ, 40 ਦੀ ਸਪੀਡ ਤੇ ਵੀ ਘਰ ਜਾ ਰਿਹਾ ਤੇ ਗੱਡੀ ਆ ਕੇ ਹਿੱਟ ਕਰ ਰਹੀ ਹੈ। ਕੋਈ ਟ੍ਰੈਫਿਕ ਦੀ ਇਨਫੋਰਸਮੈਂਟ ਨਹੀਂ, ਕੋਈ ਪਾਲਣਾ ਨਹੀਂ, ਜੋ ਚੱਕੀ ਤੁਰੀ ਜਾਂਦੇ ਸਾਰੇ। ਫਿਰ ਇਸ ਤੋਂ ਇਲਾਵਾ ਦੇਖੋ ਕੈਪਟਨ ਕਵਲਜੀਤ ਪੰਜਾਬ ਦਾ ਮੰਤਰੀ ਸੀਗਾ, ਫਾਈਨਾਂਸ ਮਿਨਿਸਟਰ ਸੀ, ਡੈਥ ਹੋ ਗਈ ਉਹਦੀ ਰੋਡ ਐਕਸੀਡੈਂਟ। ਸੁਣਿਆ ਪੰਜਾਬ ਦੇ ਕੈਬਨਿਟ ਮੰਤਰੀ ਦੀ ਡੈਥ ਹੋ ਗਈ ਰੋਡ ਐਕਸੀਡੈਂਟ। ਇੱਦਾਂ ਦੀਆਂ ਘਟਨਾਵਾਂ ਬਹੁਤ ਹੈ। ਹਰਜੀਤ ਸਿੰਘ ਬਾਜਾਖਾਨਾ ਦੀ ਮੈਂ ਤੁਹਾਨੂੰ ਦੱਸੀ ਆ। ਅੰਕਿਤ ਪਾਲ ਸੀਗਾ 17 ਸਾਲ ਦਾ, ਹਾਕੀ ਦਾ ਟੌਪ ਦਾ ਪਲੇਅਰ ਸੀ, ਸਾਨੂੰ ਛੱਡ ਗਿਆ, ਚੜ੍ਹਦਾ ਸਿਤਾਰਾ ਸੀ ਪੰਜਾਬ ਦਾ। ਅੱਜ ਵੀ ਪਰਿਵਾਰ 'ਚ ਜਾ ਕੇ ਦੇਖੋ ਹਾਲਾਤ ਕੀ ਨੇ ਉਹਨਾਂ ਦੇ, ਜਿਨ੍ਹਾਂ ਨੇ ਐਡਾ ਤਗੜਾ ਉਹਨੂੰ ਸਿਤਾਰਾ ਪੈਦਾ ਕੀਤਾ, ਇੰਨਾ ਉਹਦੇ 'ਚ ਜੋਸ਼, ਛੱਡ ਗਏ ਨੇ। ਅਸਲ ਇਸ ਦੇ ਨਾਲ ਸਾਰਾ ਸਿਸਟਮ ਕੋਲੈਪਸ ਹੈ। ਇੱਥੇ ਕੋਈ ਜੇ ਤੁਸੀਂ ਰੋਡਸ ਵੀ ਬਣਦੀਆਂ, ਕੋਈ ਨਾ ਤਾਂ ਇੰਜੀਨੀਅਰਿੰਗ ਇਹਦੀ ਰੋਡ ਦੀ ਕੋਈ ਚੈੱਕ ਕਰਦਾ, ਨਾ ਇਹ ਲੈਵਲ ਚੈੱਕ ਕਰਦੇ ਆ। ਕਈ ਵਾਰੀ ਅੱਖਾਂ ਦੇ ਵਿੱਚ, ਤੁਹਾਨੂੰ ਮੈਂ ਅੱਜ ਤੋਂ ਨਾ 15 ਸਾਲ ਪਹਿਲਾਂ ਦੀ ਗੱਲ ਸੁਣਾਉਣਾ। ਅਸੀਂ ਜਦੋਂ ਅੰਮ੍ਰਿਤਸਰ ਸਾਹਿਬ ਵੱਲ ਜਾਂਦੇ ਹਾਂ, ਕਰਤਾਰਪੁਰ ਦੇ ਲਾਗੇ ਆ ਕੇ ਨਾ ਤੇ ਸਰਾਏ ਖਾਸ ਦੇ ਕੋਲ ਰੋਜ਼ ਐਕਸੀਡੈਂਟ ਹੁੰਦਾ ਸੀ। ਅੱਛਾ, ਆਪਾਂ ਨੂੰ ਇਹ 15 ਕੁ ਸਾਲ ਪੁਰਾਣੀ ਗੱਲ, 18 ਸਾਲ, ਰੋਜ਼ ਡੇਲੀ ਐਕਸੀਡੈਂਟ ਹੋਣਾ, ਰੇਲ ਗੱਡੀਆਂ ਟਕਰਾਣੀਆਂ। ਅੱਛਾ, ਸਾਨੂੰ ਇਹ ਮਨ ਚ ਆਇਆ ਵੀ ਇਹ ਡੇਲੀ ਐਕਸੀਡੈਂਟ ਇੱਥੇ ਕਿਉਂ ਹੁੰਦਾ? ਮੈਂ ਆਪ ਗਿਆ, ਚੈੱਕ ਕੀਤਾ, ਮੈਂ ਵੱਡੇ ਵੱਡੇ ਇੰਜੀਨੀਅਰ ਨਾਲ ਗੱਲ ਕੀਤੀ, ਉਹ ਕਹਿੰਦੇ ਸੜਕ ਹੀ ਨਹੀਂ ਠੀਕ ਬਣੀ। ਕਹਿੰਦੇ ਇਹ ਸੜਕ ਇਸ ਹਿਸਾਬ ਨਾਲ ਬਣੀ ਹੈ ਕਿ ਜਦੋਂ ਬੰਦਾ ਇੱਥੋਂ ਟਰਨ ਕਰਦਾ, ਇਹ ਸੜਕ ਦੀ ਲਿਸ਼ਕ ਅੱਖਾਂ 'ਚ ਵੱਜਦੀ ਹੈ ਤੇ ਅੱਖਾਂ 'ਚ ਜਦੋਂ ਵੱਜਦੀ ਹੈ ਤੇ ਸਾਹਮਣੇ ਵਾਲੀ ਗੱਡੀ ਨਜ਼ਰ ਨਹੀਂ ਆਉਂਦੀ, ਐਕਸੀਡੈਂਟ ਹੋ ਜਾਂਦਾ ਜਾਂ ਗੱਡੀ ਪਲਟ ਜਾਂਦੀ ਹੈ। ਮਤਲਬ ਅੱਖਾਂ 'ਚ ਲਿਸ਼ਕਾਰਾ ਵੱਜਦਾ ਹੈ ਸੜਕ ਦਾ। ਕਹਿੰਦਾ ਇੰਜੀਨੀਅਰਿੰਗ ਸਹੀ ਨਹੀਂ। ਬਾਅਦ ਦੇ ਵਿੱਚ ਉਸ ਮੁੱਦੇ ਨੂੰ ਬੜਾ ਜ਼ੋਰ ਸ਼ੋਰ ਨਾਲ ਚੱਕਿਆ ਗਿਆ, ਉਹਦੀ ਫਿਰ ਇੰਜੀਨੀਅਰਿੰਗ ਉਹਦੀ ਦੁਬਾਰਾ ਕਰਾਈ ਗਈ, ਉਹਨੂੰ ਦੁਬਾਰਾ ਸੜਕ ਨੂੰ ਉਸ ਹਿਸਾਬ ਨਾਲ ਬਣਾਇਆ ਗਿਆ ਕਿ ਜਦੋਂ ਕੋਈ ਟਰਨ ਲਵੇ ਤੇ ਉਹਦੀ ਅੱਖਾਂ ਦੇ ਵਿੱਚ ਉਹ ਲਿਸ਼ਕ ਨਾ ਪਵੇ। ਉਹ ਬਿਲਕੁਲ ਉਸ ਤੋਂ ਬਾਅਦ ਐਕਸੀਡੈਂਟ ਬੰਦ ਹੋਏ ਉੱਥੇ ਸਰਾਏ ਖਾਸ। ਵਰਨਾ ਤੁਸੀਂ ਅੱਜ ਤੋਂ 15 ਸਾਲ, ਮਤਲਬ ਕਹਿਣ ਦਾ ਮਕਸਦ ਇਹ ਹੈਗਾ ਕਿ ਕਿਸੇ ਨੇ ਕੋਈ ਇਹਦੇ ਵਿੱਚ ਮਤਲਬ ਉਪਰਾਲੇ ਨਹੀਂ ਕਰਦੇ। ਜਦੋਂ ਕੋਈ ਹੁੰਦੀ ਘਟਨਾ ਫਿਰ ਜ਼ੋਰ ਸ਼ੋਰ ਨਾਲ ਲੱਗ ਜਾਂਦੇ ਆ ਬਈ। ਅੱਜ ਵੀ ਦੇਖੋ ਪੰਜਾਬ 'ਚ 4500 ਜਿਹੜੀਆਂ ਮੌਤਾਂ ਰੋਡ ਸਾਈਡ ਐਕਸੀਡੈਂਟ 'ਚ ਹੁੰਦੀਆਂ ਪਈਆਂ, ਠੀਕ ਹੈ ਨਾ? ਕੌਣ ਜ਼ਿੰਮੇਦਾਰ ਹੈ? ਰੋਡ ਟੈਕਸ ਅਸੀਂ ਦਿੰਦੇ ਪਏ ਹਾਂ, ਚਲਾਨ ਤੁਸੀਂ ਕਰੀ ਜਾਂਦੇ ਹੋ, ਠੋਕ ਠੋਕ ਕੇ ਕਰਦੇ ਪਏ ਹੋ, ਵਸੂਲੀ ਜਾਂਦੇ ਹੋ। ਘੱਟੋ ਘੱਟ ਲੋਕਾਂ ਨੂੰ ਅਵੇਅਰ ਕਰੋ। ਆ ਜਿਹੜੇ ਅਵਾਰਾ ਪਸ਼ੂ ਆ, ਇਹਨਾਂ ਨੂੰ ਜਿੱਥੇ ਜਿੱਥੇ ਗਊਸ਼ਾਲਾ 'ਚ ਪਹੁੰਚਾਣੇ ਪਹੁੰਚਾਓ, ਜਿੱਥੇ ਜਿੱਥੇ ਪਹੁੰਚਾਣੇ ਪਹੁੰਚਾਓ। ਲੋਕਾਂ ਨੂੰ ਹਦਾਇਤ ਜਾਰੀ ਕਰੋ ਬਈ ਜੇ ਕਿਸੇ ਕੋਲ ਅਵਾਰਾ ਪਸ਼ੂ ਹੈਗਾ, ਠੀਕ ਹੈ, ਸਰਕਾਰ ਪਾਲਿਸੀ ਜਾਰੀ ਕਰ ਦੇ ਬਈ ਅਸੀਂ ਕਲੈਕਟ ਕਰ ਲਾਂਗੇ, ਕਲੈਕਟ ਕਰਕੇ ਜਿਹੜੀਆਂ ਸਟੇਟਾਂ ਨੂੰ ਕਿਤੇ ਭੇਜਣੀਆਂ ਜਾਂ ਕਿਤੇ ਗਊਸ਼ਾਲਾ 'ਚ ਭੇਜਣੀਆਂ ਜਾਂ ਹੋਰ ਜਗ੍ਹਾ ਭੇਜਣੀਆਂ, ਅਸੀਂ ਭੇਜ ਦਾਂਗੇ ਉੱਥੇ। ਜਿਹੜਾ ਹੈਗਾ ਵਾ, ਮਤਲਬ ਜੇ ਕਿਸੇ ਨੇ ਮੰਨ ਲਓ ਉਹਦਾ ਆਪਾਂ ਕਹਿੰਦੇ ਆ ਕਿ ਮੰਨ ਲਓ ਮੱਝ ਹੈਗੀ ਆ, ਮੱਝ ਦਾ ਜੇ ਆਪਾਂ ਉੱਥੇ ਕੋਈ ਚਮੜਾ ਉਤਾਰਨਾ, ਉਸ ਹਿਸਾਬ ਨਾਲ ਸਰਕਾਰ ਇੱਕ ਪਾਲਿਸੀ ਜਾਰੀ ਕਰ ਦੇ ਕਿ ਅਸੀਂ ਆਪਣਾ ਸਟਿੱਕਰ ਲਾ ਦਾਂਗੇ, ਆਪਣਾ ਟੋਕਨ ਲਾ ਦਾਂਗੇ, ਇਸ ਦਾ ਮਤਲਬ ਹੋਊਗਾ ਗੌਰਮੈਂਟ ਤੋਂ ਅਪਰੂਵ ਹੋ ਕੇ ਜਾ ਰਿਹਾ। ਲੋਕ ਟਰੱਕਾਂ 'ਚ ਬਿਠਾਉਣ ਨੂੰ ਤਿਆਰ। ਅੱਛਾ, ਜੇ ਅਵਾਰਾ ਕੁੱਤਿਆਂ ਦੀ ਗੱਲ ਆਉਂਦੀ ਆ, ਤੁਸੀਂ ਦਿੱਲੀ ਦੇਖਿਆ ਪਿੱਛੇ ਕੋਰਟ ਨੇ ਡਿਸੀਜਨ ਦਿੱਤਾ ਤੇ ਹਲ ਲਲਾ ਲਲਾ ਮਚ ਗਈ, ਲੋਕ ਸੜਕਾਂ ਤੇ ਆ ਗਏ। ਇਹ ਨਹੀਂ ਦੇਖਦੇ ਬਈ ਕਿੰਨੀਆਂ ਵੀਡੀਓ ਨਸ਼ਰ ਹੁੰਦੀਆਂ ਵੀ ਇਹ ਛੋਟੇ ਛੋਟੇ ਬੱਚਿਆਂ ਨੂੰ ਇਹ ਖਾਣ ਨੂੰ ਪੈਂਦੇ ਪਏ ਆ। ਠੀਕ ਹੈ, ਆਪਾਂ ਕਹਿੰਦੇ ਆ ਕਿ ਉਹ ਵੀ ਇੱਕ ਜੀਵ ਆਤਮਾ ਹੈਗੀ ਆ, ਲੇਕਿਨ ਗੱਲ ਇਹ ਹੈ ਕਿ ਜੀਵ ਆਤਮਾ ਹੈਗੀ ਹੈ ਤੇ ਉਹ ਜੇ ਹਿੰਸਕ ਹੋ ਜਾਂਦੀ ਹੈ, ਜੇ ਉਹ ਹਿੰਸਕ ਹੋ ਜਾਂਦੀ ਹੈ ਤੇ ਫਿਰ ਉਹਨੂੰ ਜਿਹੜਾ ਵਾ ਜਾਂ ਤਾਂ ਉਹਦਾ ਟ੍ਰੀਟਮੈਂਟ ਕਰਾਓ ਤੇ ਜਾਂ ਉਹਨੂੰ ਫਿਰ ਤੁਸੀਂ ਇੱਕ ਸਟੇ ਹੋਮ 'ਚ ਰੱਖੋ ਜਿੱਥੇ ਉਹਨੂੰ ਉਹਦਾ ਟ੍ਰੀਟਮੈਂਟ ਹੋ ਸਕੇ, ਘੱਟੋ ਘੱਟ ਲੋਕਾਂ ਦੀ ਜਾਨ ਤਾਂ ਨਾ ਲਵੇ। ਅੱਛਾ, ਇਦਾਂ ਦੀਆਂ ਘਟਨਾਵਾਂ ਦੇ ਉੱਤੇ ਸਾਡੇ ਦੇਸ਼ ਦੇ ਵਿੱਚ ਹੁਣ ਜੇ ਕੋਈ ਮਾੜੀ ਜਿਹੀ ਵੀ ਘਟਨਾ ਦੀ ਇਦਾਂ ਦੀ ਵੀਡੀਓ ਨਸ਼ਰ ਹੁੰਦੀ ਆ, ਉਹ ਬੀਬੀ ਮੇਨਕਾ ਗਾਂਧੀ ਜਿਹੜੀ ਕੇਂਦਰ ਦੀ ਮੰਤਰੀ ਆ, ਉਹ ਆਪਣਾ ਨੋਟਿਸ ਜਾਰੀ ਕਰ ਦਿੰਦੀ ਆ, ਅਫਸਰਸ਼ਾਹੀ ਡਰ ਜਾਂਦੀ ਆ, ਯਾਰ ਕਿਹੜੇ ਚੱਕਰ 'ਚ ਪੈ ਗਏ ਆਪਾਂ। ਅੱਛਾ, ਕੋਈ ਸਿਸਟਮ ਨਹੀਂ ਹੈ। ਇੱਕ ਜੇ ਕੋਈ ਉਪਰਾਲਾ ਕਰਨ ਲੱਗਦੇ ਆ, ਨਾਲ ਹੀ ਰੌਲਾ ਰੱਪਾ ਹਾਲਾ ਲਾਲਾ ਲਾਲਾ ਲਾ ਹੋ ਜਾਂਦੀ ਆ। ਇਹੀ ਹਾਲ ਜਿਹੜੇ ਅਵਾਰਾ ਕੁੱਤਿਆਂ ਦੇ ਵਿੱਚ ਹੈਗਾ, ਸਟ੍ਰੇ ਡੌਗਸ ਜਿਹਨੂੰ ਕਹਿੰਦੇ ਆ। ਇਹੀ ਹਾਲ ਆਪਾਂ ਗਊ ਧਨ ਦੇ ਵਿੱਚ ਹੈਗਾ। ਲੋਕੀ ਗਊਸ਼ਾਲਾ ਜਿਹੜੀਆਂ ਜਿੰਨੀਆਂ ਕੁ ਚੱਲਦੀਆਂ, ਚਲੋ ਜਿਹੜੇ ਉਪਰਾਲੇ ਕਰਦੇ ਵਿਚਾਰੇ, ਉਹਨਾਂ ਵੀਰ ਤਾਂ ਸ਼ਲਾਘਾਯੋਗ ਹੈ, ਵਿਚਾਰੇ ਸੜਕਾਂ ਤੋਂ ਲੈ ਜਾਂਦੇ। ਲੇਕਿਨ ਆਮ ਤੁਸੀਂ ਦੇਖੋ ਗਊ ਧਨ ਜਿਹੜਾ ਵਾ ਜਦੋਂ ਦੁੱਧ ਬੰਦ ਹੁੰਦਾ, ਕਿੰਨਾ ਸੜਕਾਂ ਤੇ ਛੱਡਿਆ ਜਾਂਦਾ। ਕੋਈ ਇਹਦੀ ਪਾਲਿਸੀ ਹੈਗੀ ਹੈ? ਕੋਈ ਪਾਲਿਸੀ ਨਹੀਂ ਹੈਗੀ। ਸਰਕਾਰ ਕੋਲ ਕੋਈ ਪਾਲਿਸੀ ਨਹੀਂ। ਹਾਂ, ਰੋਡ ਟੈਕਸ ਲੈਣਾ ਸਰਕਾਰ ਦੀ ਪਾਲਿਸੀ ਹੈ, ਕਿਸੇ ਨੇ ਸੀਟ ਬੈਲਟ ਨਹੀਂ ਲਾਈ ਤੇ ਠੋਕ ਕੇ ਚਲਾਨ ਕਰਨਾ ਉਹਦੀ ਪਾਲਿਸੀ ਹੈ। ਲੇਕਿਨ ਗੱਲ ਇਹ ਹੈ ਕਿ ਲੋਕਾਂ ਨੂੰ ਇੱਕ ਸੇਫ ਪੈਸੇਜ ਦੇਣਾ ਵੀ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਦੇਖੋ ਫੌਜਾ ਸਿੰਘ ਕਿੱਡਾ ਤਗੜਾ ਆਪਣਾ ਵਿਸ਼ਵ ਪ੍ਰਸਿੱਧ ਫੌਜਾ ਸਿੰਘ, ਐਕਸੀਡੈਂਟ 'ਚ ਡੈਥ ਹੋ ਗਈ, ਠੀਕ ਹੈ ਨਾ? ਫਿਰ ਅੱਗੋਂ ਚਲੋ ਹੁਣ ਤੱਕ ਕਾਨੂੰਨ BNS ਦੇ ਵਿੱਚ, ਭਾਰਤ ਨਿਆਂ ਸੰਹਿਤਾ 'ਚ ਕੁਝ ਸਖਤ ਬਣਾਏ ਆ। ਪਹਿਲਾਂ ਤਾਂ ਜਿਹੜਾ ਕਾਨੂੰਨ ਸੀ ਉਹ ਅੰਗਰੇਜ਼ਾਂ ਦਾ ਸੀ, 304 ਏ ਲੱਗਦੀ ਸੀ, 304 ਏ ਸੈਕਸ਼ਨ। 304 ਏ ਅੰਗਰੇਜ਼ਾਂ ਨੇ ਇਸ ਕਰਕੇ ਲਾਇਆ ਸੀ ਕਿਉਂਕਿ ਗੱਡੀਆਂ ਹੀ ਅੰਗਰੇਜ਼ਾਂ ਕੋਲ ਹੁੰਦੀਆਂ ਸੀ, ਬਈ ਥੱਲੇ ਆ ਕੇ ਕੋਈ ਇੰਡੀਅਨ ਮਰ ਵੀ ਜਾਵੇ, ਕੋਈ ਭਾਰਤੀ ਮਰ ਵੀ ਜਾਵੇ ਤੇ ਸਾਡੇ ਤੇ ਅਸੀਂ ਥਾਣੇ ਹੀ ਬੇਲ ਹੋ ਜੇ, ਸਾਡਾ ਕੇਸ ਕੋਰਟਾਂ 'ਚ ਚੱਲੀ ਜਾਵੇ। ਉਹ 304 ਏ ਹੁਣ ਖਤਮ ਹੋਈ ਆ ਕੇ BNS। ਕਿੰਨੇ ਸਾਲ ਅਸੀਂ ਇਸੇ ਚੱਕਰ 'ਚ, ਲੋਕ ਕਹਿੰਦੇ ਸੀ ਲੱਚਰ ਕਾਨੂੰਨ ਹੈ, ਜੇ ਚਾਰ ਮਰ ਵੀ ਗਏ, ਦੋ ਥੱਲੇ ਆ ਵੀ ਗਏ ਤੇ ਥਾਣੇ ਹੀ ਜ਼ਮਾਨਤ ਹੋ ਜਾਣੀ ਹੈ। ਸੋ ਹੁਣ ਇਹ ਘਟਨਾਵਾਂ ਜਿਹੜੀਆਂ ਹੈਗੀਆਂ, ਇੱਥੇ ਠੱਲ ਉਦੋਂ ਪੈਣੀ ਹੈ। ਤੁਸੀਂ ਬਾਹਰ ਚਲ ਜਾਓ ਯੂਰੋਪੀਅਨ ਕੰਟਰੀ 'ਚ, ਕਿਤੇ ਇੰਗਲੈਂਡ, ਅਮਰੀਕਾ, ਕੈਨੇਡਾ 'ਚ ਚਲ ਜਾਓ, ਦੇਖੋ ਕਿਵੇਂ ਉੱਥੇ ਬੰਦੇ ਦੀਆਂ ਚੀਕਾਂ ਕਢਾ ਦਿੰਦੇ ਆ ਜੇ ਇੱਕ ਹਲਕੀ ਜਿਹੀ ਐਕਸੀਡੈਂਟ ਵੀ ਕੋਈ ਕਰ ਜੇ, ਕੋਈ ਵਾਇਲੇਸ਼ਨ ਵੀ ਕਰ ਜੇ, ਕੋਈ ਹੈ ਨਹੀਂ ਸਿਰ ਪੈਰ। ਇਸੇ ਕਰਕੇ ਸਾਡੇ ਵੀਰ ਰਾਜਵੀਰ ਜਵੰਦਾ ਜਿਹੜੇ ਆ ਉਹ ਐਕਸੀਡੈਂਟ ਦਾ ਸ਼ਿਕਾਰ ਹੋਏ ਆ। ਲੇਕਿਨ ਗੱਲ ਇਹ ਹੈ ਕਿ ਇਹਦੇ ਲਈ ਤਾਂ ਸਾਰੀ ਸਰਕਾਰ ਜ਼ਿੰਮੇਦਾਰ ਹੈ।
ਡਾਕਟਰ ਸਾਹਿਬ, ਮੈਂ ਉਸ ਵੇਲੇ ਵੀ ਹੈਰਾਨ ਹੁੰਦਾ ਜਦੋਂ ਤੁਸੀਂ ਹੁਣ ਆਹ ਗੱਲ ਕਹੀ ਕਿ ਕੋਈ ਪਾਲਿਸੀ ਹੀ ਨਹੀਂ ਹੈ ਸਰਕਾਰ ਦੇ ਕੋਲ। ਇੱਕ ਤਾਂ ਹੈ ਨਾ ਕਿ ਕੰਮ ਨਹੀਂ ਕਰ ਰਹੇ, ਇੱਕ ਹੁੰਦਾ ਕੋਈ ਪਾਲਿਸੀ ਨਹੀਂ ਹੈਗੀ।
ਬਿਲਕੁਲ, ਤੁਹਾਨੂੰ ਮੈਂ ਕਹੀ ਤਾਂ ਜਾਂਦਾ, ਜੇ ਸਰਕਾਰ ਕੋਈ ਉਪਰਾਲਾ ਕਰਦੀ ਹੈ, ਸਰਕਾਰ ਕੋਈ ਉਪਰਾਲਾ ਕਰਦੀ ਹੈ ਤੇ ਰੌਲਾ ਰੱਪਾ ਸ਼ੁਰੂ ਹੋ ਜਾਂਦਾ। ਮੰਨ ਲਓ ਮੈਂ ਮਤਲਬ ਇਹੀ ਤੁਹਾਨੂੰ ਮੈਂ ਗੱਲ ਕਰਨਾ ਪਿਆ ਨਾ, ਹਲਕਾ ਜਿਹਾ ਵੀ ਸਰਕਾਰ, ਹੁਣ ਮੰਨ ਲਓ ਸੁਪਰੀਮ ਕੋਰਟ ਨੇ ਬੜਾ ਸਖਤ ਜਿਹਾ ਡਿਸੀਜਨ ਦਿੱਤਾ ਬਈ ਇੰਨੀ ਦੇਰ ਦੇ ਵਿੱਚ ਸਟ੍ਰੇ ਡੌਗਸ ਨੂੰ ਸਾਰਿਆਂ ਨੂੰ ਕਾਬੂ ਕਰਕੇ ਤੇ ਭੇਜੋ।
ਅੱਛਾ, ਉਹਦੇ 'ਚ ਹੀ ਹੌਲਾ ਹੌਲਾ ਲੋਕੀ ਰੋਣ ਲੱਗ ਪਏ, ਲੋਕੀ ਰੋਣ ਲੱਗ ਪਏ। ਯਾਰ, ਉਹਨਾਂ ਨੂੰ ਵੀ ਤਾਂ ਦੇਖੋ ਜਿਨ੍ਹਾਂ ਦੇ ਬੱਚੇ ਉਹਨਾਂ ਨੇ ਮਾਰ ਛੱਡੇ ਇਸ ਕੁੱਤਿਆਂ ਨੇ, ਉਹਨਾਂ ਨੂੰ ਵੀ ਦੇਖੋ। ਠੀਕ ਹੈ, ਮੈਂ ਦੇਖਿਆ ਕਈ ਜਿਹੜੀਆਂ ਹੁੰਦਾ, ਠੀਕ ਹੈ, ਹਰ ਇੱਕ ਦਾ ਪਿਆਰ ਹੁੰਦਾ, ਡੌਗਸ ਲਵਰਸ ਵੀ ਹੁੰਦੇ ਆ, ਲੇਕਿਨ ਗੱਲ ਇਹ ਹੈ, ਨਾਲ ਇਹ ਵੀ ਦੇਖਣਾ ਚਾਹੀਦਾ ਕਿੰਨਾ ਕੁ ਹਿੰਸਕ ਹੈਗਾ, ਇਹਨੂੰ ਆਪਾਂ ਬਾਹਰ ਛੱਡ ਰਹੇ ਹਾਂ, ਇਹ ਕਿੰਨਾ ਕੁ ਨੁਕਸਾਨ ਕਰੇਗਾ ਛੋਟੇ ਬੱਚੇ ਦੇ। ਮੇਰੇ ਦੋਸਤ ਨੇ ਹਾਰਬੀ ਸੰਘਾ, ਪੰਜਾਬ ਦੀ ਮਿਊਜ਼ਿਕ ਇੰਡਸਟਰੀ ਦੀ ਜਾਨ, ਮਿਊਜ਼ਿਕ ਫਿਲਮ ਇੰਡਸਟਰੀ ਦੀ ਜਾਨ ਹੈ। ਮੈਂ ਤੁਹਾਨੂੰ ਵੀਡੀਓ ਦਿਖਾਊਂਗਾ ਉਹਨਾਂ ਦੀ ਬੱਚੀ ਕਿੱਦਾਂ ਬਚੀ ਹੈ। 12 ਕੁੱਤੇ ਮਗਰ ਉਹਦੇ ਦੌੜੇ ਆ। ਹਾਂ, 12 ਕੁੱਤੇ, ਮੇਰੇ ਕੋਲ ਸੀਸੀਟੀਵੀ ਪਈ ਆ। ਜੇ ਉਹ ਕੁਝ ਬੱਚੀ ਨੂੰ ਹੋ ਜੇ, ਅਸੀਂ ਕਿੱਥੋਂ ਦੇਣ ਵਾਪਸ ਲੈ ਆਣੀ ਬੱਚੀ? ਗੱਲਾਂ ਤਾਂ ਅਸੀਂ ਕਰ ਲਾਂਗੇ ਬਹੁਤ ਜ਼ਿਆਦਾ ਵੀ ਅਸੀਂ ਕਰ ਸਕਦੇ ਹਾਂ ਜੀ, ਆਹ ਹੋਣਾ ਚਾਹੀਦਾ ਜੀ ਉਹ, ਲੇਕਿਨ ਗੱਲ ਇਹ ਹੈ, ਸਰਕਾਰ ਟੈਕਸ ਜਦੋਂ ਲੈਂਦੀ ਹੈ, ਫਿਰ ਸਾਡਾ ਰਾਈਟ ਬਣਦਾ ਸਰਕਾਰ ਕੋਲ ਫੈਸਿਲਿਟੀ ਲੈਣੀ ਆ। ਪਹਿਲਾਂ ਤਾਂ ਜਿਹੜੇ ਰੋਡ ਬਣਾਉਂਦੇ ਆ, ਇੰਨੀ ਕੁ ਫੈਂਸਿੰਗ ਇਹ ਕਰ ਦੇਣ ਕਿ ਇਹਦੇ ਵਿੱਚ ਕੋਈ ਸਟ੍ਰੇ ਡੌਗਸ, ਕੋਈ ਜਾਨਵਰ, ਕੋਈ ਗੋ ਧਨ, ਕੋਈ ਪਸ਼ੂ ਧਨ ਆਵੇ ਨਾ ਵਿਚਕਾਰ। ਆਸ-ਪਾਸ ਇੰਨੀ ਕੁ ਫੈਂਸਿੰਗ ਕਰ ਦੇਣ। ਜਿਹਨੇ ਰੋਡ ਬਣਾਈ ਆ, ਉਹਨੂੰ ਕਹੋ, ਭਾਈ ਸਾਹਿਬ ਤੂੰ, ਤੇਰੇ ਕੋਲ ਅਸੀਂ ਫੈਂਸਿੰਗ ਵੀ ਲੈਣੀ 5-5 ਫੁੱਟ ਦੀ ਨਾਲ, ਇਹਦੇ 'ਚ ਕੋਈ ਆਣਾ ਨਹੀਂ ਚਾਹੀਦਾ। ਹੁਣ ਤੁਸੀਂ ਬਣਾਉਂਦੇ ਪਏ ਹੋ ਐਕਸਪ੍ਰੈਸ ਹਾਈਵੇ, ਜਿੱਥੇ ਗੱਡੀ ਜਾਣੀ 200 ਤੇ, ਤੇ ਤੁਸੀਂ ਮੈਨੂੰ ਦੱਸੋ ਕਿਵੇਂ ਬਚ ਜੂਗਾ? ਬਾਈ ਦੀਪ ਸਿੱਧੂ ਵਰਗੇ ਨੂੰ ਅਸੀਂ ਗਵਾ ਚੁੱਕੇ ਹੋਏ ਆ, ਠੀਕ ਹੈ ਨਾ? ਹੋਰ ਬੜੀਆਂ ਘਟਨਾਵਾਂ ਹੋਈਆਂ, ਮਤਲਬ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜਿੰਨੀਆਂ ਘਟਨਾਵਾਂ ਪੰਜਾਬ 'ਚ ਹੋ ਚੁੱਕੀਆਂ। ਮੈਂ ਤਾਂ ਤੁਹਾਨੂੰ ਉਸ ਹਸਤੀਆਂ ਦੇ ਨਾਂ ਲਿੱਤੇ ਜਿਹੜੀਆਂ ਪ੍ਰਮੁੱਖ ਹਸਤੀਆਂ, ਹਾਂ, ਨਾਮਵਰ ਜਿਨ੍ਹਾਂ ਨੂੰ ਕਹਿ ਸਕਦੇ ਆ।
ਨਾਮਵਰ ਕਹਿ
ਔਰ ਕੁਲਵਿੰਦਰ ਢਿੱਲੋਂ ਸੀ ਯਾਰ, ਗਾਇਕ ਸੀਗਾ ਪੰਜਾਬ ਦਾ, ਉਹ ਸਾਨੂੰ ਛੱਡ ਕੇ ਚਲਾ ਗਿਆ ਬਾਈ, ਠੀਕ ਹੈ ਨਾ? ਇਸ ਕਰਕੇ ਯਾਰ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਅੰਕੁਸ਼ ਲਗਾਉਣਾ ਪੈਣਾ ਸਰਕਾਰ ਨੂੰ। ਰੋਡ ਟੈਕਸ ਲੈ ਰਹੇ ਆ ਤੇ ਸਖਤ ਕਾਨੂੰਨ ਜਿਹੜੇ ਆ ਇਹਦੇ ਤਿਆਰ ਕਰਕੇ ਇਨਫੋਰਸਮੈਂਟ ਕਰਨੀ ਪੈਣੀ ਆ, ਗੱਲਾਂ ਨਾਲ ਕਲਾਹ ਨਹੀਂ ਬਣਾਉਣਾ ਪੈਣਾ।
ਡਾਕਟਰ ਸਾਹਿਬ, ਕੁਝ ਜ਼ਰੂਰੀ ਹੁਣ ਚੀਜ਼ਾਂ, ਜਿਵੇਂ ਤੁਸੀਂ ਗੱਲ ਕਰ ਰਹੇ ਸੀਗੇ ਕਿ ਰਾਜਵੀਰ ਜਵੰਦਾ ਦੇ ਬ੍ਰੇਨ ਨੂੰ ਆਕਸੀਜਨ ਘੱਟ ਪਹੁੰਚ ਰਹੀ ਹੈ, ਇੱਕ ਕਾਰਡੀਅਕ ਅਰੈਸਟ ਦਾ ਵੀ ਵਿੱਚ ਅਚਾਨਕ ਪ੍ਰਚਲਨ ਚੱਲ ਗਿਆ ਸੀਗਾ, ਕੀ ਸੀ ਉਹ ਸਿਚੁਏਸ਼ਨ?
ਦੇਖੋ, ਉਹ ਕੀ ਸੀਗਾ, ਮੈਂ ਤੁਹਾਨੂੰ ਦੱਸਦਾ। ਜਦੋਂ ਨਾ ਤੁਹਾਡੇ ਐਕਸੀਡੈਂਟ ਹੁੰਦਾ ਹੈ, ਤੁਹਾਡੀ ਬਲੱਡ ਦੀ ਸਰਕੂਲੇਸ਼ਨ ਇਫੈਕਟ ਕਰਦੀ ਹੈ, ਠੀਕ ਹੈ ਨਾ? ਇਫੈਕਟ ਕਰਦੀ ਹੈ। ਜਦੋਂ ਹਾਰਟ ਨੂੰ ਜਿਹੜਾ ਵਾ ਬਲੱਡ ਜਿਹੜਾ ਵਾ ਹਾਰਟ ਤੋਂ ਪੂਰਾ ਨਾ ਨਿਕਲੇ ਜਾਂ ਪੂਰਾ ਬਣ ਕੇ ਨਾ ਜਾਵੇ, ਕਿਉਂਕਿ ਆਰਟਰੀ ਔਰ ਵੇਨਸ ਪੈਰਲਲ ਕੰਮ ਕਰਦੀਆਂ, ਠੀਕ ਹੈ ਨਾ? ਜਦੋਂ ਸਰਕੂਲੇਸ਼ਨ ਘਟਦੀ ਹੈ ਤੇ ਕਾਰਡੀਅਕ ਅਰੈਸਟ ਦਾ ਖਤਰਾ ਹੋ ਜਾਂਦਾ ਪੈਦਾ, ਬਈ ਇਹਦਾ ਹਾਰਟ ਬੀਟ ਘਟ ਗਈ ਹੈ, ਇਹਨੂੰ ਬਲੱਡ ਦਾ ਫਲੋ ਨਹੀਂ ਹੋ ਰਿਹਾ, ਬਲੱਡ ਪੂਰਾ ਨਿਕਲ ਨਹੀਂ ਰਿਹਾ, ਬਣ ਨਹੀਂ ਰਿਹਾ ਤੇ ਆ ਨਹੀਂ ਰਿਹਾ, ਜਾ ਨਹੀਂ ਰਿਹਾ। ਉਹਦੇ 'ਚ ਫਿਰ ਖਤਰਾ ਪੈ ਜਾਂਦਾ ਕਿ ਹਾਰਟ ਕੋਲੈਪਸ ਹੋ ਜਾਏਗਾ। ਉਹਦਾ ਇੱਕ ਵਾਰੀ ਹੋਇਆ ਸੀ, ਲੇਕਿਨ ਹਜੇ ਜੋ ਅੱਜ ਤਾਜ਼ਾ ਮੈਂ ਹੁਣ ਪਤਾ ਕੀਤਾ, ਹਜੇ ਉਹ ਸਟੇਬਲ ਹੈ, ਜਿੱਥੇ ਹੈਗੇ ਉੱਥੇ ਹੈ। ਔਰ ਜੇ ਕਹਿੰਦੇ ਸੀਗੇ ਡਾਕਟਰਸ ਵੀ, ਮੇਰੀ ਗੱਲ ਹੋਈ ਹੈ ਕਿ ਅਗਰ 72 ਘੰਟੇ ਤੱਕ ਇਹ ਸਰਵਾਈਵ ਕਰ ਜਾਂਦੇ, ਨਿਕਲ ਜਾਂਦੇ ਆ, ਫਿਰ ਖਤਰਾ ਟਲ ਜਾਣਾ। ਬਈ ਹਜੇ 72 ਆਵਰਸ ਵੈਰੀ ਕ੍ਰਿਟੀਕਲ ਪੋਜੀਸ਼ਨ ਹੈਗੀ ਆ। ਔਰ ਇਹਦੇ ਲਈ ਸਾਨੂੰ ਸਾਰਿਆਂ ਨੂੰ, ਮੈਂ ਆਖਰ 'ਚ ਫਿਰ ਕਹੂੰਗਾ, ਸਾਨੂੰ ਅਰਦਾਸ ਕਰਨੀ ਚਾਹੀਦੀ ਹੈ ਉਸ ਅਕਾਲ ਪੁਰਖ ਤੇ, ਜਿਹੜਾ ਉੱਤੇ ਭਰੋਸਾ ਰੱਖਣਾ ਚਾਹੀਦਾ ਕਿ ਇਸ ਜਿਹੜੀ ਹੈ ਸਾਡੀ ਪੰਜਾਬ ਦੀ ਇਸ ਜਿੰਦ ਜਾਨ ਨੂੰ ਜਿਹੜਾ ਅੱਗੋਂ ਸਾਹ ਬਖਸ਼ੇ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਹੁਣ ਦੇਖਣ ਦੀ ਗੱਲ ਹੈ ਕਿ ਇੱਕ ਪਾਸੇ ਰਾਜਵੀਰ ਜਵੰਦਾ ਜੋ ਇਸ ਵੇਲੇ ਉਸ ਕ੍ਰਿਟੀਕਲ ਕੰਡੀਸ਼ਨ 'ਚ ਬੈਠੇ ਹੋਏ ਨੇ ਜਾਂ ਜੋ ਉਹਨਾਂ ਦੇ ਨਾਲ ਵਾਪਰਿਆ ਆ ਉਹ ਸਾਰਾ ਕੁਝ। ਪਰ ਹੁਣ ਅਰਦਾਸਾਂ ਕੰਮ ਕਰਨਗੀਆਂ, ਪਰ ਨਾਲੋਂ ਨਾਲ ਕਾਨੂੰਨੀ ਪੱਧਰ ਦੇ ਉੱਤੇ ਵੀ ਇਸ ਉੱਤੇ ਨਜ਼ਰਸਾਨੀ ਹੋਣੀ ਜ਼ਰੂਰੀ ਹੈ। ਸਰਕਾਰਾਂ ਨੂੰ ਵੀ ਇਸ ਉੱਤੇ ਹੁਣ ਧਿਆਨ ਦੇਣਾ ਪਵੇਗਾ, ਖਾਸ ਤੌਰ ਦੇ ਉੱਤੇ ਇਹੋ ਜਿਹੀਆਂ ਸਿਚੁਏਸ਼ਨਸ ਦੇ ਵਿੱਚ ਜਿੱਥੇ ਲੋਕਾਂ ਦੀਆਂ ਜਾਨਾਂ ਇਸ ਵੇਲੇ ਸਟੇਕ ਦੇ ਉੱਤੇ ਨੇ। ਸਿਰਫ ਰਾਜਵੀਰ ਜਵੰਦਾ ਨਹੀਂ, ਪੂਰੇ ਦੇਸ਼ ਦੇ ਵਿੱਚ ਪਤਾ ਨਹੀਂ ਕਿੰਨੇ ਐਕਸੀਡੈਂਟਸ ਇਸੇ ਕਾਰਨ ਹੁੰਦੇ ਆ, ਹਰ ਰੋਜ਼ ਹੁੰਦੇ ਆ, ਪਰ ਤਾਂ ਵੀ ਸਰਕਾਰਾਂ ਦੀਆਂ ਅੱਖਾਂ ਬੰਦ ਨੇ। ਕਦੋਂ ਖੁੱਲਣਗੀਆਂ, ਵਕਤ ਤੇ ਮੁਨੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।